ਮੈਂ ਗਲੀਆਂ ਦਾ ਰੂੜਾ ਕੂੜਾ ਸੀ, ਅੱਜ ਮੈਨੂੰ ਮਹਿਲ ਬਣਾਇਆ ਮੇਰੇ ਮੁਰਸ਼ਿਦ। ਮੈਂ ਕਿਸੇ ਕਿਸੇ ਤੋਂ ਕੀ ਲੈਣਾ ਬਾਬਾ? ਕੋਈ ਸੋਸ਼ਲ ਮੀਡੀਆ ਤੇ ਜੋ ਮਰਜ਼ੀ ਕਹਿੰਦਾ ਰਵੇ, ਕੀ ਲੈਣਾ? ਤੇ ਗੱਜ ਵੱਜ ਕੇ ਹੱਥ ਖੜਾ ਮੇਰਾ ਪੂਰੇ ਪੰਜਾਬ 'ਚ, ਹਿੰਦੁਸਤਾਨ 'ਚ ਜਿਹੜਾ ਮਰਜ਼ੀ ਆ ਜਾਵੇ, ਪਹਿਲੇ ਮੇਰੇ ਨਾਲ ਗੱਲ ਕਰੇ, ਫਿਰ ਮੈਂ ਮੁਰਸ਼ਿਦ ਨਾਲ ਗੱਲ ਕਰਾਉਂਗਾ। ਜੇ ਮੇਰੇ ਮੁਰਸ਼ਿਦ ਨੂੰ ਕੋਈ ਝੂਠਾ ਪਾ ਕੇ ਚਲਾ ਗਿਆ, ਉਸੇ ਦਿਨ ਆਪਣਾ ਸਿਰ ਕਲਮ ਕਰਾ ਦੂੰਗਾ ਮੈਂ। ਜੇ ਮੇਰੇ ਮੁਰਸ਼ਿਦ ਨੂੰ ਕੋਈ ਝੂਠਾ ਪਾ ਕੇ ਚਲਾ ਗਿਆ। ਇੱਦਾਂ ਨਹੀਂ ਚੁਣਿਆ, ਇੱਦਾਂ ਨਹੀਂ ਚੁਣਿਆ। ਲੱਖਾਂ ਥਾਵਾਂ ਦਾ ਪਾਣੀ ਪੀ ਕੇ ਚੁਣਿਆ ਮੈਂ, ਇੱਦਾਂ ਨਹੀਂ ਚੁਣਿਆ। ਬਾਬਾ ਮੇਰੀ ਬੇਨਤੀ ਹੈ, ਮੈਂ ਰਾਤ ਵੀ ਗੱਲ ਕਹੀ, ਫਿਰ ਵੀ ਕਹਿਣ ਲੱਗਾ, ਸੰਤ ਕਬੀਰ ਮਹਾਰਾਜ ਦੇ ਬਚਨ ਨੇ, ਬਾਬੇ ਨਾਨਕ ਦੀ ਅਗਵਾਈ ਹੇਠ ਉਹਨਾਂ ਨੂੰ ਸਾਖੀ ਮੰਨ ਕੇ ਗੱਲ ਕਹਿ ਰਹੇ ਆ, ਨਿੰਦਿਆ ਨਾ ਕਰਿਆ ਕਰੋ। ਨਿੰਦਿਆ ਵਾਲੇ ਦੀ ਜਗ੍ਹਾ ਪਤਾ ਕਿੱਥੇ ਹੈ? ਦੱਸਦਾ। ਮੈਂ ਇਹ ਸ਼ਬਦ ਵਰਤਣਾ ਨਹੀਂ ਚਾਹੁੰਦਾ। ਜਿਹੜੇ ਨਿੰਦਿਆ ਕਰਦੇ ਆ ਨਾ, ਅਸੀਂ ਟਾਇਲਟ ਬਣਾਉਂਦੇ ਆ ਨਾ ਘਰ 'ਚ, ਉਹਦੇ ਅੰਦਰ ਜਿਹੜੀ ਗੰਦਗੀ ਦੇ ਵਿੱਚ ਕੀੜੇ ਪੈਦਾ ਹੁੰਦੇ ਨਾ, ਉੱਥੇ ਜਗ੍ਹਾ ਹੈ ਨਿੰਦਿਆ ਕਰਨ ਵਾਲੇ ਦੀ। ਯਾਦ ਰੱਖਿਓ, ਜਿਹੜਾ ਨਿੰਦਿਆ ਕਰਦਾ, ਜਿਹੜਾ ਕਿਸੇ ਫਕੀਰ ਦੀ ਨਿੰਦਿਆ ਕਰਦਾ ਨਾ, ਕਸਮੀ ਗੱਲ ਮੇਰਾ ਮਨ ਭਰਿਆ, ਮੈਂ ਇੱਕ ਗੱਲ ਕਹਿਣਾ ਵੀ ਤੁਹਾਡਾ ਜੇ ਤੁਸੀਂ ਚੰਗਾ ਨਹੀਂ ਬੋਲ ਸਕਦੇ, ਤੁਹਾਨੂੰ ਮਾੜਾ ਕਹਿਣ ਦਾ ਹੱਕ ਕਿਹਨੇ ਦਿੱਤਾ ਯਾਰ? ਕਿਹਨੇ ਦਿੱਤਾ? ਮੈਂ ਅੱਜ ਇਹ ਲੱਖਾਂ ਦੇ ਤਾਦਾਦ 'ਚ ਪੁੱਛਣਾ ਚਾਹੁੰਦਾ, ਤੁਹਾਡਾ ਮਾੜਾ ਕੀ ਕੀਤਾ bakarpur ਵਾਲੇ ਨੇ? ਦੱਸਿਓ ਮੈਨੂੰ। ਕਿਸੇ ਦੇ ਪੁੱਤ ਨੂੰ ਨਸ਼ੇ ਤੇ ਲਾਇਆ? ਕਿਸੇ ਦੇ ਧੀ ਨੂੰ ਕੋਈ ਮਾੜਾ ਕਿਹਾ? ਕਿਸੇ ਦੇ ਮਾਂ ਨੂੰ ਕੋਈ ਗਲਤ ਗਲਤ ਲਫ਼ਜ਼ ਬੋਲਿਆ? ਓਏ ਭਲਿਆ ਲੋਕਾ, ਜੇ ਅੱਜ ਇੱਥੇ ਰੋਜ਼ਗਾਰ ਨਹੀਂ, ਕਿਸੇ ਦੇ ਬੱਚੇ ਨੂੰ ਦੁਆ ਕਰਕੇ ਉਸ ਪਰਮਪਿਤਾ ਪ੍ਰਮਾਤਮਾ ਅੱਲਾਹ ਪਾਕ ਵਾਹਿਗੁਰੂ ਦੇ ਚਰਨਾਂ 'ਚ ਦੁਆ ਫਰਿਆਦ ਕਰਕੇ ਜੇ ਅੱਜ ਉਹਨੂੰ ਬਾਹਰ ਭੇਜ ਕੇ ਉਹਨੂੰ ਰੋਜੀ ਰੋਟੀ ਕਮਾਉਣ ਲਾ ਦਿੱਤਾ, ਆਪਣੇ ਮਾਂ ਪਿਓ ਦਾ ਇੱਕ ਬੂਟਾ ਲਾ ਦਿੱਤਾ, ਤੇ ਕੀ ਮਾੜਾ ਕਰਤਾ ਯਾਰ ਉਹਨੇ? ਕੀ ਮਾੜਾ ਕੀਤਾ ਦੱਸਿਓ? ਜੇਕਰ ਕਿਸੇ ਦਾ ਪੁੱਤ ਖੁੱਭਿਆ ਪਿਆ ਸੀ ਨਸ਼ੇ 'ਚ, ਉਹਨੂੰ ਆਸ਼ੀਰਵਾਦ ਦੇ ਕੇ, ਸਤਿਕਾਰ ਦੇ ਕੇ ਉਹਨੂੰ ਨਸ਼ੇ ਤੋਂ ਦੂਰ ਕਰਤਾ, ਕੀ ਮਾੜਾ ਕਰਤਾ ਯਾਰ? ਦੱਸਿਓ ਮੈਨੂੰ, ਕੀ ਮਾੜਾ ਕਰਤਾ ਇਹਨੇ? ਹੈ? ਜੇਕਰ ਕਿਸੇ ਦੇ ਘਰ ਛੱਤ ਡਿੱਗਦੀ ਪਈ ਸੀ, ਚੁੱਪ ਚਪੀਤੀ ਜਾ ਕੇ ਸੇਵੇਦਾਰਾਂ ਨੂੰ ਕਹਿ ਕੇ ਉਹਦੀ ਛੱਤ ਪਵਾਤੀ, ਕੀ ਮਾੜਾ ਕਰਤਾ ਯਾਰ ਇਹਨੇ? ਦੱਸਿਓ। ਇੱਕ ਬਿਮਾਰੀ ਦੇ ਨਾਲ ਜੂਝ ਰਿਹਾ ਸੀ, ਨਰਕ ਬਣਿਆ ਹੋਇਆ ਸੀ, ਕੁਝ ਆਪ ਦੁਆ ਕੀਤੀ, ਕੁਝ ਡਾਕਟਰਾਂ ਤੋਂ ਇਲਾਜ ਕਰਾ ਕੇ ਪੈਸੇ ਦੇ ਕੇ ਉਹਦਾ ਇਲਾਜ ਕਰਾਤਾ, ਕੀ ਮਾੜਾ ਕਰਤਾ ਯਾਰ ਇਹਨੇ?
ਅੱਜ ਉਹ 450, 500 ਦੇ ਕਰੀਬ ਉਹ ਧੀਆਂ ਜਿਨ੍ਹਾਂ ਨੂੰ ਆਪਣੀ ਧੀ ਭੈਣ ਬਣਾ ਕੇ ਅੱਜ ਇਹਨਾਂ ਦੇ ਘਰ ਵਸਦੇ ਹੋ ਗਏ, ਉਹਨਾਂ ਨੂੰ ਇਹ ਫੀਲ ਨਹੀਂ ਹੋਣ ਦਿੱਤਾ ਵੀ ਤੁਹਾਡਾ ਕੋਈ ਮਾਂ ਪਿਓ ਜਾਂ ਹੈ ਗਰੀਬ ਹੋ ਕੀ, ਉਹ ਤੁਹਾਨੂੰ ਵਧੀਆ ਸੋਹਣੇ ਤਰੀਕੇ ਨਾਲ ਉਹਨਾਂ ਦੇ ਘਰ ਵਸਾ ਤੇ ਕੀ ਮਾੜਾ ਕਰਤਾ ਇਹਨੇ ਦੱਸੀ? ਹਰ ਸਾਲ, ਹਰ ਸਾਲ ਧੰਨ ਧੰਨ ਬਾਬਾ ਫਤਿਹ ਸਿੰਘ ਜੀ, ਧੰਨ ਧੰਨ ਬਾਬਾ ਅਜੀਤ ਸਿੰਘ ਜੀ, ਧੰਨ ਧੰਨ ਬਾਬਾ ਜੋਰਾਵਰ ਸਿੰਘ ਜੀ, ਉਹਨਾਂ ਛੋਟੇ ਸਾਹਿਬਜ਼ਾਦਿਆਂ ਦੀ ਪਾਕ ਧਰਤੀ ਦੇ ਉੱਪਰ ਹਜ਼ਾਰਾਂ ਦਾ ਇਕੱਠ ਲੈ ਕੇ ਗੁਰੂ ਦੀ ਸ਼ਰਨ ਤੇ ਜਾ ਕੇ ਝੁਕਦਾ, ਕੀ ਮਾੜਾ ਕਰਤਾ ਇਹਨੇ ਦੱਸੀ? ਕੀ ਮਾੜਾ ਕਰਤਾ ਮੈਨੂੰ ਦੱਸੋ। ਓਏ ਤੁਹਾਡੇ ਪਿੱਛੇ ਤੁਹਾਡੇ ਦੁੱਖ ਦੂਰ ਕਰਦਾ ਕਰਦਾ ਆਪਣੀ ਮਾਂ ਗਵਾ ਬੈਠਾ, ਕੀ ਮਾੜਾ ਕਰਤਾ ਯਾਰ ਇਹਨੇ ਦੱਸੀ ਤੁਸੀਂ ਮੈਨੂੰ? ਕੀ ਮਾੜਾ ਕਰਤਾ ਇਹਨੇ? ਬਾਬਾ, ਇਹ ਸੰਗਤ ਨੂੰ ਅੱਜ ਦੁੱਖ ਮੈਨੂੰ ਉਦੋਂ ਲੱਗਦਾ, ਮੈਨੂੰ ਇਹ ਉਦੋਂ ਦੁੱਖ ਨਹੀਂ ਲੱਗਦਾ ਜਦੋਂ ਕੋਈ ਬਾਹਰਲੇ ਮਾੜਾ ਕਹਿੰਦੇ ਆ, ਦੁੱਖ ਉਦੋਂ ਲੱਗਦਾ ਜਦੋਂ ਸੁਣ ਕੇ ਤੁਸੀਂ ਘਰ ਆ ਜਾਂਦੇ ਹੋ। ਇਸ ਹਿਸਾਬ ਤੇ ਕੱਲ੍ਹ ਨੂੰ ਸਾਡੀ ਭੈਣ ਨੂੰ ਕੋਈ ਹੱਥ ਪਾਊਗਾ, ਅਸੀਂ ਤਾਂ ਵੀ ਘਰ ਆ ਜਾਂਗੇ ਯਾਰ। ਮੇਰੇ ਤੋਂ ਤਾਂ ਜਰ ਨਹੀਂ ਹੁੰਦਾ ਯਾਰ, ਭਾਵੇਂ ਕੋਈ ਮੈਨੂੰ ਮਾੜਾ ਕਵੇ ਚੰਗਾ ਕਵੇ, ਮਰਨਾ ਤਾਂ ਸਾਲਾ ਇੱਕ ਦਿਨ ਹੈਗਾ ਹੀ ਹੈ, ਮਰ ਜਾਂਗੇ ਤੇ ਕੋਈ ਗੱਲ ਨਹੀਂ, ਪਰਿਵਾਰ ਨੂੰ ਇਹ ਤਾਂ ਹੋਊਗਾ ਨਾ ਵੀ ਆਪਣੇ ਯਾਰ ਲਈ ਮਰ ਗਿਆ ਤਾਂ ਮਰ ਗਿਆ ਸੀ। ਬੇਨਤੀ ਹੈ, ਬੇਨਤੀ ਹੈ, ਜਦੋਂ 50 ਲੱਕੜਾਂ ਹੱਥ 'ਚ ਇਕੱਠੀਆਂ ਹੋਣ ਤੇ ਤੋੜਨ ਵਾਲੇ ਨੂੰ ਪਤਾ ਲੱਗ ਜਾਂਦਾ, ਅੱਡੀ ਚੋਟੀ ਦਾ ਜ਼ੋਰ ਲੱਗ ਜਾਂਦਾ ਤੇ ਤੋੜ ਨਹੀਂ ਪਾਉਂਦਾ। ਰਮਜ ਸਮਝੋ, ਇਦਾਂ ਤੇ ਨਜਾਇਜ਼ ਫਾਇਦਾ ਚੱਕਣ ਵਾਲੇ ਬਹੁਤ ਚੱਕਣਗੇ। ਮੇਰੀ ਬੇਨਤੀ ਹੈ ਕਿ ਮਾੜਾ ਕੀ ਕੀਤਾ? ਜੇਕਰ ਇੱਕ ਐਮਐਲਏ ਮੰਤਰੀ 100 ਬੰਦਿਆਂ ਨੂੰ ਜੇ ਉੱਪਰਲਾ ਸੀਐਮ ਕਹਿੰਦਾ ਹੋਵੇ ਵੀ 100 ਛੋਟੀਆਂ ਨੌਕਰੀਆਂ ਲੈ ਲੈ, ਆਪਣੇ ਪੁੱਤ ਨੂੰ ਰਹਿਣ ਦੇ, ਤੇ ਉਹ ਮੰਤਰੀ ਕਹੂਗਾ ਕਿ ਮੇਰਾ ਪੁੱਤ ਵੱਡਾ ਅਫਸਰ ਲਾ ਦੇ, 100 ਘਰਾਂ ਦੇ ਦੀਵੇ ਬਲਣ ਤੋਂ ਰਹਿਣ ਦੇ। ਇਹੀ ਆਵਾਜ਼ ਇਹਨੂੰ ਆਈ ਸੀ, ਮੈਨੂੰ ਦੱਸਣ ਤੋਂ ਇਨਕਾਰ ਕੀਤਾ, ਮੈਂ ਦੱਸੂਗਾ। ਕਹਿੰਦੇ ਜਾਂ ਸੰਗਤ ਦੇ ਦੁੱਖ ਦੂਰ ਕਰਾ ਲੈ ਜਾਂ ਆਪਣੀ ਮਾਂ ਦਾ ਕਰਾ ਲੈ। ਅਗਲਾ ਕਹਿੰਦਾ ਮੇਰੇ ਸੰਗਤ ਦੇ ਕਰਦੇ ਮਾਂ ਦੇ ਦੇਖੀ ਜਾਊਗੀ ਕੀ ਬਣੂ। ਓਏ ਤੁਹਾਡੇ ਦੁੱਖ ਉਸ ਅੱਲਾਹ ਪਾਕ ਤੋਂ ਕਟਾਉਂਦੇ ਕਟਾਉਂਦੇ ਮਾਂ ਹੱਥੋਂ ਗਵਾ ਬੈਠਾ, ਤੇ ਕੀ ਮਾੜਾ ਕਰਤਾ ਯਾਰ ਇਹਨੇ?